ਘਟਕਾਰ ਦਿੱਤਾ ਗਿਆ ਬਲਕਿ ਇਹ ਪ੍ਰੇਰਿਤ ਕੀਤਾ ਗਿਆ ਉਹਨਾਂ ਨੂੰ ਕਿ ਤੁਸੀਂ ਸੰਜਮ ਨਾਲ ਬਿਜਲੀ ਵਰਤੋ ਤੁਸੀਂ ਬਿਜਲੀ ਨੂੰ 600 ਯੂਨਟ ਤੋਂ ਘੱਟ ਬਦਲੋ ਵਰਤੋ ਕਿਉਂ ਤੁਸੀਂ 650 ਵਰਤਦੇ ਹੋਗੇ ਜੇ ਤੁਸੀਂ ਆਪਣੇ ਇਕੁਪਮੈਂਟ ਨੂੰ ਘਰ ਦੇ ਅੰਦਰ ਜਲਦੀ ਬੰਦ ਕਰਦੇ ਹੋ ਦਿਨਚ ਬੰਦ ਕਰਦੇ ਹੋ ਏਸੀ ਦਾ ਘੱਟ ਪ੍ਰਯੋਗ ਕਰੋ ਤੁਸੀਂ ਇੰਡਕਸ਼ਨ ਜਿਹੜੇ ਇਲੈਕਟ੍ਰੋਨਿਕ ਗੈਰਗਰਸ ਨੇ ਉਹਨਾਂ ਨੂੰ ਘੱਟ ਬਰਤੋਂ ਤਾਂ ਮੈਂ ਸਮਝਦਾ ਉਹਨਾਂ ਦਾ ਉਹ ਵੀ 550 ਚ ਆ ਜਾਣਗੇ ਤਾਂ ਉਹਨਾਂ ਦਾ ਵੱਡਾ ਫਾਇਦਾ ਕਰਨ ਦਾ ਸੀ ਯਤਨ ਕੀਤਾ ਨਾ ਕਿ ਅਸੀਂ ਉਹਨਾਂ ਨੂੰ ਪਨਿਸ਼ ਕੀਤਾ ਬਲਕਿ ਉਹਨਾਂ ਦਾ ਇੱਕ ਵੱਡਾ ਫਾਇਦਾ ਹੋਊਗਾ ਜਬ ਨਵੇੜਤਾ ਨਹੀਂ ਤਾਂ ਬਾਰ-ਬਾਰ ਸਾਡੇ ਆਫੀਸਰ ਦੇ ਅੰਦਰ ਵਿਚਾਰੇ ਉਹ ਟਰਾਂਸਪੋਰਟਰ ਗੇੜੇ ਮਾਰਦੇ ਰਹਿੰਦੇ ਸੀ ਕਿ ਕਦੇ ਅਫਸਰ ਮਿਲ ਗਏ ਨਹੀਂ ਮਿਲ ਗਏ ਸੋ ਉਹਨੂੰ ਵੀ ਅਸੀਂ ਖਤਮ ਕੀਤਾ ਹੁਣ ਜਿਹੜਾ ਇੱਕ ਸਾਲ ਦਾ ਇਕੱਠਾ ਟੈਕਸ ਲਿਆ ਕਰਾਂਗੇ ਇਹਦੇ ਨਾਲ ਦੀ ਨਾਲ ਜਿਹੜੇ ਨਵੇਂ ਵਾਹਕ ਕਰ ਲੈਗੇ ਜਿਹੜਾ ਨਵੇਂ ਗੱਡਸ ਵਾਹਕ ਲੈਗੇ ਉਹਨਾਂ ਤੇ ਫੈਸਲਾ ਕੀਤਾ ਗਿਆ ਕਿ ਜੇਕਰ ਉਹ 4 ਸਾਲ ਦਾ 4 ਸਾਲ ਦਾ ਟੈਕਸ ਭਰਉਣਗੇ ਤਾਂ ਉਹਨਾਂ ਨੂੰ ਟੋਟਲ ਟੈਕਸ ਦੇ ਅੰਦਰ 10% ਦੀ 10% ਜਿਹੜਾ ਉਹ ਵੇਵ ਆਫ ਕੀਤਾ ਜਾਊਗਾ ਮਾਫ ਕੀਤਾ ਜਾਊਗਾ ਜੇਕਰ ਉਹ 8 ਸਾਲ ਦਾ 8 ਸਾਲ ਦਾ ਟੈਕਸ ਭਰਉਣਗੇ ਤਾਂ ਉਹਨਾਂ ਨੂੰ 20% ਤਾਂ ਉਹਨਾਂ ਨੂੰ 20% ਮਾਫ ਕੀਤਾ ਜਾਊਗਾ ਇਹਦਾ ਕਾਰਨ ਹੈ ਕਿ ਬਹੁਤ ਸਾਰੀਆਂ ਗੱਡੀਆਂ ਡਿਫਾਲਟ ਹੋ ਜਾਂਦੀਆਂ ਸੀਗੀਆਂ ਆਪਾਂ ਦੇਖਦੇ ਆ ਫਿਰ ਉਹ ਕਿਸੇ ਨਾ ਕਿਤੇ ਤਰੀਕੇ ਦੇ ਅੰਦਰ ਉਹ ਛੋਟੇ ਜਿਹੜੇ ਵਿਚਾਰੇ ਟਰਾਂਸਪੋਰਟਰ ਨੇ ਇਹ ਛੋਟੇ-ਛੋਟੇ ਟਰਾਂਸਪੋਰਟਰ ਨੇ ਉਹ ਕਿਸੇ ਨਾ ਕਿਸੇ ਤਰੀਕੇ ਐਕਸਪਲੋਇਟ ਹੁੰਦੇ ਰਹਿੰਦੇ ਸੀਗੇ ਕਿਤਨਾ ਕਿਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਕਿਸੇ ਨਾ ਕਿਸੇ ਬੇਸ਼ੱਕ ਕੇਸ ਤੋਂ ਪਹਿਲਾਂ ਕਈ ਵਾਰ ਖੇਤੀ ਜਦੋਂ ਪਾਲਿਸੀ ਬਣ ਰਹੀ ਆ ਲਗਾਤਾਰ ਉਹ ਚ ਪਹਿਲਾਂ ਵੀ ਕਾਫੀ ਵਾਰ ਰਾਇ ਲਈ ਆ ਪਰ ਲੇਕਿਨ ਅੱਜ ਕੁਝ ਕਿਸਾਨ ਦੇ ਇਥੇ ਬੰਦੀਆਂ ਆਉਣਗੇ ਉਹਨਾਂ ਤੋਂ ਵੀ ਰਾਇ ਲਵਾਂਗੇ ਤਾਂ ਕਿ ਇੱਕ ਨਵੀਂ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਜਲਦੀ ਪੰਜਾਬ ਚ ਇੰਟਰੋਡਿਊਸ ਹੋਵੇ ਜਿਸ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਕਿਸਾਨ ਦਾ ਪੰਜਾਬ ਦੇ ਫਾਰਮਰ ਦਾ ਫਾਇਦਾ ਹੋਵੇ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਿੱਖਿਆ ਦੀ ਪਾਲਿਸੀ ਲੈ ਕੇ ਆਉਣ ਦੇ ਲਈ ਪੰਜਾਬ ਦੀ ਐਜੂਕੇਸ਼ਨ ਪਾਲਿਸੀ ਲੈ ਕੇ ਆਉਣ ਦੇ ਲਈ ਵੀ ਵਿਚਾਰ ਵਟਾਂਦਰਾ ਹੋਇਆ ਸਾਡੇ ਕੈਬਨਿਟ ਵਜ਼ੀਰ ਸਰਦਾਰ ਹਰਜੋਤ ਸਿੰਘ ਜੀ ਨੇ ਹਰਜੋਤ ਸਿੰਘ ਬਾਦ ਜੀ ਨੇ ਸੁਝਾ ਦਿੱਤਾ ਕਿ ਸਾਨੂੰ ਇੱਕ ਸਿੱਖਿਆ ਦੀ ਜਿਹੜੀ ਹੈ ਨਵੀਂ ਨੀਤੀ ਲੈ ਕੇ ਆਉਣੀ ਚਾਹੀਦੀ ਆ ਖਾਸ ਕਰਕੇ ਸਕਿੱਲ ਬੇਸਡ ਟੈਕਨੀਕਲ ਬੇਸਡ ਕਿਉਂਕਿ ਅੱਜ ਸਾਡੇ ਬੱਚੇ ਪਹਿਲਾਂ ਪੜ੍ਹਾਈ ਕਰਨ ਦੇ ਲਈ ਫੋਰਨ ਜਾਂਦੇ ਨੇਗੇ ਪਹਿਲਾਂ ਪੜ੍ਹਾਈ ਕਰਨ ਤੇ ਕਾਫੀ ਫੈਸਾ ਖਰਚ ਕਰਦੇ ਨੇਗੇ ਫਿਰ ਉਸ ਤੋਂ ਬਾਅਦ ਉਸੇ ਪੜ੍ਹਾਈ ਦੇ ਆਧਾਰ ਦੇ ਉੱਤੇ ਉਹ ਉਹਨਾਂ ਮੁਲਕਾਂ ਦੇ ਅੰਦਰ ਆਪਣੀ ਸੇਵਾਵਾਂ ਨਿਮਾਉਦੇ ਦੇਗੇ ਸੋ ਕਿਸ ਤਰ੍ਹਾਂ ਉਹਨਾਂ ਨੂੰ ਹੋਰ ਅੱਛੇ ਤਰੀਕੇ ਤਰੀਕੇ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਸਕਿੱਲਿੰਗ ਜਿਹੜੀ ਪਾਵਰ ਆ ਸਕਿੱਲਿੰਗ ਟੈਕਨੀਕਸ ਨੇ ਜਿਹੜੀਆਂ ਹੋਰ ਅੱਛੇ ਤਰੀਕੇ ਦੇ ਨਾਲ ਭਰੀਆਂ ਜਾਣ ਸੋ ਉਹਦੇ ਤੇ ਇੱਕ ਲੰਬੀ ਚੌੜੀ ਚਰਚਾ ਗਗਨ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚ ਹੋਈ ਜਿਹਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਫੈਸਲੇ ਲਏ ਗਏ ਜਿਨ੍ਹਾਂ ਵਿੱਚੋਂ ਕਿਉਂਕਿ ਕਾਫੀ ਪਿਛੇ 3 ਦਿਨ ਲਗਾਤਾਰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਉਸ ਵਿਧਾਨ ਸਭਾ ਦੇ ਸੈਸ਼ਨ ਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਕਿਸਾਨਾਂ ਨੂੰ ਮੁਖਾਤਬ ਹੁੰਦਿਆਂ ਇਹ ਗੱਲ ਕਮਿਟ ਕੀਤੀ ਸੀ ਕਿਹਾ ਸੀਗਾ ਕਿ ਪੰਜਾਬ ਦੀ ਐਗਰੀਕਲਚਰ ਪਾਲਿਸੀ ਪੰਜਾਬ ਦੀ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਬੜੀ ਜਲਦੀ ਲਿਆਂਦੀ ਜਾਊਗੀ ਅੱਜ ਪੰਜਾਬ ਦੀ ਖੇਤੀਬਾੜੀ ਪਾਲਿਸੀ ਨੂੰ ਲੈ ਕੇ ਪੰਜਾਬ ਦੀ ਖੇਤੀਬਾੜੀ ਪਾਲਿਸੀ ਨੂੰ ਲੈ ਕੇ ਕਾਫੀ ਚਰਚਾ ਹੋਈ ਕਿ ਕਿਸ ਤਰ੍ਹਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਲਈ ਧਰਤੀ ਹੇਠਲਾ ਪਾਣੀ ਬਚਾ ਕੇ ਰੱਖਣਾਗਾ ਕਿਉਂਕਿ ਅੱਜ ਪੰਜਾਬ ਦੇ ਜ਼ਿਆਦਾਤਰ ਬਲਾਕ ਜਿਹੜੇ ਨੇ ਉਹ ਡੇਂਜਰ ਜ਼ੋਨ ਚਲੇ ਗਏ ਨੇ ਯਾਨੀ ਉਥੋਂ ਪਾਣੀ ਖਿੱਚਣਾ ਧਰਤੀ ਵਿੱਚੋਂ ਪਾਣੀ ਖਿੱਚਣਾ ਅੱਜ ਬੇਹਤ ਮੁਸ਼ਕਲ ਹੋ ਗਿਆ ਅਸੀਂ ਜਿੰਨੀਆਂ ਮਰਜ਼ੀ ਮੋਟਰਾਂ ਲਾ ਲਈਏ ਅੱਜ 100-100 ਪਾਵਰ ਹਾਊਸ ਤੱਕ ਦੀਆਂ ਮੋਟਰਾਂ ਲੱਗੀਆਂ ਕਿ ਧਰਤੀ ਹੇਠੋਂ ਪਾਣੀ ਖਿੱਚ ਲਈਏ ਪਰ ਲੇਕਿਨ ਮੈਂ ਸਮਝਦਾ ਕਿ ਤਣਾ ਕਿਤੇ ਜਾ ਕੇ ਸਾਨੂੰ ਇਹਨੂੰ ਰੋਕਣਾ ਪਊਗਾ ਸੋ ਇਹ ਸਾਰੀਆਂ ਗੱਲਾਂ ਕਿ ਕਨਾਲ ਵਾਟਰ ਨਹਿਰੀ ਪਾਣੀ ਆਖਰੀ ਖੇਤ ਤੱਕ ਕਿਵੇਂ ਲੈ ਕੇ ਜਾਣਾਗਾ ਇਹ ਸਾਰੀਆਂ ਚਰਚਾਵਾ ਹੋਈਆਂ ਔਰ ਪੰਜਾਬ ਦੇ ਅੰਦਰ ਕਿਉਂਕਿ ਬਹੁਤ ਲੰਬਾ ਅਰਸਾ ਹੋ ਗਿਆ ਖੇਤੀਬਾੜੀ ਪਾਲਿਸੀ ਨਹੀਂ ਬਣੀ ਉਹਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਰੇ ਕੈਬਨਟ ਦੇ ਸਾਥੀਆਂ ਦੇ ਨਾਲ ਚਰਚਾ ਕੀਤੀ। ਔਰ ਅੱਜ ਹੀ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੇ ਕੁਝ ਕਿਸਾਨ ਜਥੇਬੰਦੀਆਂ ਅੱਜ ਸ਼ਾਮ ਨੂੰ 3 ਵਜੇ ਮਾਨਯੋਗ ਸੀਐਮ ਸਾਹਿਬ ਨੇ ਸੱਦੀਆਂ ਨੇ ਗਿਆ। ਉਹਨਾਂ ਦੇ ਨਾਲ ਵੀ ਵਿਚਾਰ ਵਟਾਂਦਰਾ ਕਰਨਾਗਾ ਕਿ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ ਕਿਉਂਕਿ ਬਹੁਤ ਸਾਰਾ ਖਰੜਾ ਸਰਕਾਰ ਕੋਲੇ ਤਿਆਰ ਆ। ਕਾਫੀ ਮਾਹਰ ਪੰਜਾਬ ਦੇ ਕਾਫੀ ਮਾਹਰ ਜਿਹੜੇ ਨੇਗੇ ਉਹਨਾਂ ਤੋਂ ਇਨਪੁਟ ਲੈ ਕੇ ਖਰੜਾ ਤਿਆਰ ਕੀਤਾ ਗਿਆ। ਸੋ ਉਹਦੇ ਤੇ ਵੀ ਚਰਚਾ ਹੋਣੀ ਆ ਔਰ ਸ਼ਾਮ ਨੂੰ ਕਿਸਾਨ ਤੇ ਇਥੇ ਬੰਦੀਆਂ ਕੀ ਇਨਪੁਟ ਲੈ ਕੇ ਆਉਂਦੀਆਂ ਨੇਗੀਆਂ ਕੀ ਸੁਝਾਅ ਦਿੰਦੀਆਂ ਨੇਗੀਆਂ ਉਹਨਾਂ ਸਾਰਿਆਂ ਨੂੰ ਚਰਚਾ ਕਰਕੇ ਬੜੇ ਜਲਦੀ ਜਿਹੜੀ ਆ ਪੰਜਾਬ ਦੀ ਖੇਤੀਬਾੜੀ ਪਾਲਸੀ ਆ ਉਹ ਅਨਾਉਂਸ ਕੀਤੀ ਜਾਊਗੀ ਪਰ ਲੇਕਿਨ ਮਾਨਜੋਗ ਮੁੱਖ ਮੰਤਰੀ ਸਾਹਿਬ ਦਾ ਇਹ ਬਹੁਤ ਵੱਡਾ ਵੇਜ਼ਨਾ ਕਿਉਂਕਿ ਮਾਨਜੋਗ ਮੁੱਖ ਮੰਤਰੀ ਸਾਹਿਬ ਖੁਦ ਕਿਸਾਨ ਨੇ ਖੁਦ ਖੇਤੀ ਕਰਦੇ ਰਹੇ ਨੇ ਸਭ ਤੋਂ ਪਹਿਲਾਂ ਸਟੇਕ ਹোলਡਰਜ਼ ਨੂੰ ਸਭ ਤੋਂ ਪਹਿਲਾਂ ਕਿਸਾਨਾਂ ਨੂੰ ਉਹਨਾਂ ਦੀ ਰਾਏ ਲੈਣੀ ਬਹੁਤ ਜ਼ਰੂਰੀ ਆ ਸੋ ਬੇਸ਼ੱਕ ਇਸ ਤੋਂ ਪਹਿਲਾਂ ਕਈ ਵਾਰ ਖੇਤੀ ਜਦੋਂ ਪਾਲਿਸੀ ਬਣ ਰਹੀ ਆ ਲਗਾਤਾਰ ਉਹ ਪਹਿਲਾਂ ਵੀ ਕਾਫੀ ਵਾਰ ਰਾਏ ਲਈ ਆ ਪਰ ਲੇਕਿਨ ਅੱਜ ਕੁਝ ਕਿਸਾਨ ਜਿੱਥੇ ਬੰਦੀ ਆਉਣਗੇ ਉਹਨਾਂ ਤੋਂ ਵੀ ਰਾਏ ਲਵਾਂਗੇ ਤਾਂ ਕਿ ਇੱਕ ਨਵੀਂ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਜਲਦੀ ਪੰਜਾਬ ਚ ਇੰਟਰੋਡਿਊਸ ਹੋਵੇ ਜਿਸ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਕਿਸਾਨ ਦਾ ਪੰਜਾਬ ਦੇ ਫਾਰਮਰ ਦਾ ਫਾਇਦਾ ਹੋਵੇ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਿੱਖਿਆ ਦੀ ਪਾਲਿਸੀ ਲੈ ਕੇ ਆਉਣ ਦੇ ਲਈ ਪੰਜਾਬ ਦੀ এডਿਕੇਸ਼ਨ ਪਾਲਿਸੀ ਲੈ ਕੇ ਆਉਣ ਦੇ ਲਈ ਵੀ ਵਿਚਾਰ ਬਟਾਂਦਰਾ ਹੋਇਆ ਸਾਡੇ ਕੈਬਨਟ ਵਜ਼ੀਰ ਸਰਦਾਰ ਹਰਜੋਤ ਸਿੰਘ ਜੀ ਨੇ ਹਰਜੋਤ ਸਿੰਘ ਬਾਜ ਜੀ ਨੇ ਸੁਝਾ ਦਿੱਤਾ ਕਿ ਸਾਨੂੰ ਇੱਕ ਸਿੱਖਿਆ ਦੀ ਜਿਹੜੀ ਹੈ ਨਵੀਂ ਨੀਤੀ ਲੈ ਕੇ ਆਉਣੀ ਚਾਹੀਦੀ ਆ ਖਾਸ ਕਰਕੇ ਸਕਿੱਲ ਬੇਸਡ ਟੈਕਨੀਕਲ ਬੇਸਡ ਕਿਉਂਕਿ ਅੱਜ ਸਾਡੇ ਬੱਚੇ ਪਹਿਲਾਂ ਪੜ੍ਹਾਈ ਕਰਨ ਦੇ ਲਈ ਫੋਰਨ ਜਾਂਦੇ ਨੇਗੇ ਪਹਿਲਾਂ ਪੜ੍ਹਾਈ ਕਰਨ ਤੇ ਕਾਫੀ ਫੈਸਾ ਖਰਚ ਕਰਦੇ ਨੇਗੇ ਫਿਰ ਉਸ ਤੋਂ ਬਾਅਦ ਉਸੇ ਪੜ੍ਹਾਈ ਦੇ ਆਧਾਰ ਦੇ ਉੱਤੇ ਉਹ ਉਹਨਾਂ ਮੁਲਕਾਂ ਦੇ ਅੰਦਰ ਆਪਣੀ ਸਰਵਿਸ ਸੇਵਾਵਾਂ ਨਿਮਾਉਦੇ ਦੇਗੇ ਸੋ ਕਿਸ ਤਰ੍ਹਾਂ ਉਹਨਾਂ ਨੂੰ ਹੋਰ ਅੱਛੇ ਤਰੀਕੇ ਤਰੀਕੇ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਸਕਿਲਿੰਗ ਜਿਹੜੀ ਪਾਵਰ ਆ ਸਕਿਲਿੰਗ ਟੈਕਨੀਕਸ ਨੇ ਜਿਹੜੀਆਂ ਹੋਰ ਅੱਛੇ ਤਰੀਕੇ ਦੇ ਨਾਲ ਭਰੀਆਂ ਜਾਣ ਸੋ ਉਹਦੇ ਤੇ ਇੱਕ ਲੰਬੀ ਚੌੜੀ ਚਰਚਾ ਹੋਈ ਸੋ ਇਹਨੂੰ ਵੀ ਅਸੀਂ ਫੈਸਲਾ ਕੀਤਾ ਕਿ ਸਾਡਾ ਘੱਟੋ ਘੱਟ ਜਿਹੜੇ ਐਜੂਕੇਸ਼ਨ ਮਾਰਨੇ ਖਾਸ ਕਰਕੇ ਟੈਕਨੀਕਲ ਐਜੂਕੇਸ਼ਨ ਦੇ ਬਾਹਰ ਨੇਗੇ ਉਹਨਾਂ ਦੀਆਂ ਸਵਾਮਾਂ ਲੈ ਕੇ ਸਾਰੇ ਸਿੱਖਿਆ ਸ਼ਾਸਤਰੀਆਂ ਨੂੰ ਨਾਲ ਲੈ ਕੇ ਨਵੇਂ ਸਿੱਖਿਆ ਪਾਲਸੀ ਬਣਾਉਣ ਦਾ ਵੀ ਫੈਸਲਾ ਹੋਇਆ ਕਿਉਂਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਜੋ ਨਵਾਂ ਕਨਸੈਪਟ ਆਮ ਆਦਮੀ ਪਾਰਟੀ ਲੈ ਕੇ ਆਈ ਸੀ ਸਕੂਲ ਆਫ ਐਮਿਨੈਂਸ ਸਕੂਲ ਆਫ ਐਮਿਨੈਂਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ 2 ਲੱਖ ਬੱਚਿਆਂ ਨੇ ਆਪਣੇ ਆਪ ਨੂੰ ਭਰਤੀ ਹੋਣ ਲਈ 2 ਲੱਖ ਬੱਚਿਆਂ ਨੇ ਆਪਣੇ ਆਪ ਨੂੰ ਭਰਤੀ ਹੋਣ ਦੇ ਲਈ انرੋਲ ਕਰਾਇਆ ਹੈਗਾ ਆਪਣੀਆਂ ਐਪਲੀਕੇਸ਼ਨ ਜਿਹੜੀਆਂ ਨੇ ਉਹ ਕਨਸਰਨ ਪ੍ਰਿੰਸੀਪल्स ਕੋਲੇ ਭੇਜੀਆਂ ਨੇਗੀਆਂ ਕਿ ਅਸੀਂ ਸਕੂਲ ਆਫ ਐਮਿਨੈਂਸ ਦੇ ਅੰਦਰ ਆਪਣੀ ਐਡਮਿਸ਼ਨ ਕਰਾਉਣਾ ਚਾਹੁੰਦੇ ਹਾਂ ਔਰ ਉਸ ਤੋਂ ਵੀ ਵੱਡੀ ਗੱਲ ਕਿ ਪਹਿਲੀ ਵਾਰ ਹੋਇਆ ਕਿ 10000 10000 ਸਕੂਲੀ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜਦੇ ਸੀ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜਦੇ ਸੀ ਉਹ ਛੱਡ ਕੇ ਸਰਕਾਰੀ ਸਕੂਲਾਂ 'ਚ ਆਏ ਨੇ ਇਹ ਬਹੁਤ ਵੱਡੀ ਪ੍ਰਾਪਤੀ ਜਿਹੜੀ ਆ ਇਹ ਸਰਕਾਰ ਦੀ ਆ ਕਿ 10000 ਪ੍ਰਾਈਵੇਟਾਂ 'ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਆਏ ਨੇ ਕਿਉਂਕਿ ਪਿਛਲੇ ਦੋ ਆ ਸਾਲਾਂ ਦੇ ਵਿੱਚ ਮੈਂ ਸਮਝਦਾ ਬਹੁਤ ਅੱਛਾ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ 'ਚ ਸਾਡੇ ਮਿਨਿਸਟਰ ਸਾਹਿਬਾਨ ਨੇ ਕੀਤਾ ਸੋ ਇਤਿਕੇ ਪੰਜਾਬ ਦਾ ਪੰਜਾਬ ਦਾ OTS ਪੰਜਾਬ ਦੀ ਵਨ ਟਾਈਮ ਸੈਟਲਮੈਂਟ ਸਕੀਮ ਪੰਜਾਬ ਦੀ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਅਸੀਂ ਵੈਟ ਵਿੱਚ ਲਿਆਂਦੀ ਸੀ ਜਿਹਨੂੰ ਬਹੁਤ ਵੱਡਾ ਭਰਮਾ ਹੰਗਾਰਾ ਪੰਜਾਬ ਦੇ ਵਪਾਰੀਆਂ ਨੇ ਦਿੱਤਾ ਪੰਜਾਬ ਦੇ ਟਰੇਡਰ ਨੇ ਦਿੱਤਾ ਪਹਿਲੀ ਵਾਰ ਹੋਇਆ ਨਹੀਂ ਤਾਂ GST ਜਿਹੜੀ OTS 1 ਵਨ ਦੇਖ ਲੋ ਤੁਸੀਂ ਸਾਰੇ ਪੜ੍ਹਿਆ ਆਊਗਾ OTS 1 ਕਾਂਗਰਸ ਦੇ ਸਮੇਂ ਬੁਰੀ ਤਰ੍ਹਾਂ ਫੇਲ ਹੋਈ OTS 2 ਕਾਂਗਰਸ ਦੇ ਸਮੇ ਬੁਰੀ ਤਰ੍ਹਾਂ ਫੇਲ ਹੋਈ ਪਰ ਲੇਕਨੋਟਿਅਸ 3 ਜਿਹੜੀ OT3 ਤੀਜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਸਭ ਤੋਂ ਸਕਸੈਸਫੁਲ ਰਹੀ ਔਰ 164 ਕਰੋੜ 164 ਕਰੋੜ 35 ਲੱਖ ਰੁਪਇਆ ਪੰਜਾਬ ਦੇ ਖਜ਼ਾਨੇ 'ਚ ਆਇਆਗਾ ਔਰ ਲਗਭਗ ਲਗਭਗ 70000 70311 ਲੋਕਾਂ ਨੂੰ ਇਸ ਦਾ ਇਸ ਸਕੀਮ ਦਾ ਬੈਨੀਫਿਟ ਹੋਇਆਗਾ ਔਰ ਜਿਹਦੇ ਵਿੱਚੋਂ 50903 ਉਹ ਲੋਕ ਨੇ ਜਿਨ੍ਹਾਂ ਦਾ ਡਿਊ ਡਿਪਾਰਟਮੈਂਟ ਬਲੋਂ 181 ਆ ਉਹਨਾਂ ਦਾ 100% ਜਿਹੜਾ ਵੇਵ ਆਫ ਹੋਈ ਹੈਗੀ ਸੋ ਵੱਡਾ ਫਾਇਦਾ ਜਿਹੜਾ ਪੰਜਾਬ ਦੇ ਵਪਾਰੀਆਂ ਨੂੰ ਹੋਇਆ ਔਰ 14000 14400 ਅੱਠ ਉਹ ਲੋਕ ਨੇਗੇ ਜਿਹੜੇ ਜਿਹੜੇ ਮੈਂ ਸਮਝਦਾਗਾ ਜਿਨ੍ਹਾਂ ਦੀ ਜਿਨ੍ਹਾਂ ਦੇ ਖਿਲਾਫ 1 ਲੱਖ ਤੋਂ ਲੈ ਕੇ 1 ਕਰੋੜ ਰੁਪਏ ਤੱਕ ਦਾ ਬਕਾਇਆ ਪੈਂਡਿੰਗ ਪਿਆ ਸੀਗਾ ਉਹਨਾਂ ਨੂੰ ਵੱਡੀ ਰਾਤ ਮਿਲੀ ਆ ਸੋ ਇਹਦੇ ਵਿੱਚ ਫੈਸਲਾ ਹੋਇਆਗਾ ਕਿ ਹੌਨ ਵਾਲੇ ਸਮੇਂ ਦੇ ਵਿੱਚ ਡਿਪਾਰਟਮੈਂਟ ਨੂੰ ਸੀ ਹਦਾਇਤ ਜਾਰੀ ਕੀਤੀ ਆ ਡਿਪਾਰਟਮੈਂਟ ਮੇਰੇ ਕੋਲੇ ਆਗਾ ਸੋ ਬੜੀ ਜਲਦੀ ਜਿਹੜੀ ਆ ਇਸ OTS ਜਿਹੜੀ ਸਕੀਮ ਸਾਡੀ 3rd ਚੱਲ ਰਹੀ ਆ ਇਹਦਾ ਦਾਇਰਾ ਜਿਹੜਾ ਵਧਾਵਾਂਗੇ ਤਾਂ ਕਿ ਹੋਰ ਬੈਨੀਫਿਟ ਹੋ ਮਿਲ ਸਕੇ ਔਰ ਪੰਜਾਬ ਦੇ ਜਿਹੜੇ ਵਪਾਰੀ ਨੇਗੇ ਉਹਨਾਂ ਨੂੰ ਵੱਡਾ ਫਾਇਦਾ ਹੋ ਸਕੇ ਇਹਦੇ ਨਾਲ ਦੀ ਨਾਲ ਕਾਫੀ ਲੰਬੇ ਸਮੇਂ ਤੋਂ ਰਾਈਸ ਸੈਲਰ राई सेलर ਜਿਹੜੇ ਚਾਵਲ ਦੇ ਸ਼ੈਲਰ ਨੇਗੇ ਉਹਨਾਂ ਦਾ ਵੀ ਓਟੀਆ ਸਕੀਮ ਜਿਹੜੀ ਪੈਂਡਿੰਗ ਪਈ ਹੈਗੀ ਉਹਦੇ ਤੇ ਵੀ ਲੰਬੀ ਚੌੜੀ ਵਿਚਾਰ ਬਟਾਂਦਰਾ ਅੱਜ ਦੀ ਇਸ ਕੈਬਨਟ ਦੇ ਵਿੱਚ ਹੋਇਆ ਕਿ ਬੜੀ ਜਲਦੀ ਜਿਹੜੀ ਆ ਉਹ ਅਸੀਂ ਅਗਲੀ ਆਉਣ ਵਾਲੀ ਕੈਬਨਟ ਦੇ ਵਿੱਚ ਉਹਨੂੰ ਵੀ ਜਲਦੀ ਪਾਸ ਕਰਾਂਗੇ ਤਾਂ ਕਿ ਜਿਹੜੀ ਸਨਤ ਆ ਜਿਹੜੀ ਚਾਵਲ ਸਨਤ ਆ ਜਿਹੜੀ ਚਾਵਲ ਪੀੜਨ ਦਾ ਕੰਮ ਕਰਦੀ ਆ ਉਹਨੂੰ ਫਾਇਦਾ ਹੋ ਸਕੇ ਇਹਦੇ ਨਾਲ ਦੀ ਨਾਲ ਕੁਝ ਹੋਰ ਫੈਸਲੇ ਜਿੰਨਾ ਵਿੱਚ ਜਿੰਨਾ ਵਿੱਚ ਪੰਜਾਬ ਦੇ ਜਿਹੜੇ ਗੁਡਸ ਗੱਡੀਆਂ ਨੇਗੀਆਂ ਜਿਹੜੇ ਤਿੰਨ ਪਈਆ ਆਟੋ ਪੈਸੈਂਜਰ ਟੈਕਸ ਵਾਲੇ ਨੇਗੇ ਜਿਹੜੇ ਜਿਹੜਾ ਗੁਡਸ ਦਾ ਕੰਮ ਕਰਨ ਵਾਲੀਆਂ ਨੇਗੀਆਂ ਉਹਨਾਂ ਨੂੰ ਵੀ ਬੈਸਾਂ ਬੰਦਾ ਇੱਕ ਵੱਡੀ ਰਾਹਤ ਜਿਹੜੀ ਆ ਉਹ ਪਹਿਲੀ ਵਾਰ ਮਿਲੀ ਆਗੀ ਔਰ ਜਿਹੜੇ ਪਹਿਲਾਂ ਕੀ ਹੁੰਦਾ ਸੀਗਾ ਪਹਿਲਾਂ ਤਿਮਾਹੀ ਪਹਿਲਾਂ ਤਿੰਨ ਮਹੀਨਿਆਂ ਤੋਂ ਲੈ ਕੇ ਕੁਆਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀਗਾ ਕੁਆਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀਗਾ ਹੁਣ ਅਸੀਂ ਇਹ ਫੈਸਲਾ ਕੀਤਾ ਕਿ ਜਿਹੜੇ ਪੁਰਾਣੇ ਵਾਹਨ ਲੈਗੇ 3 ਮਹੀਨਿਆਂ ਦਾ ਸੀ ਉਹ ਜਬਨ ਵਿਵੇੜਤਾ ਨਹੀਂ ਤਾਂ ਬਾਰ-ਬਾਰ ਸਾਡੇ ਆਫੀਸਰ ਦੇ ਅੰਦਰ ਵਿਚਾਰੇ ਉਹ ਟਰਾਂਸਪੋਰਟਰ ਜਿਹੜੇ ਮਾਰਦੇ ਰਹਿੰਦੇ ਸੀ ਕਿ ਕਦੇ ਆਪਸਰ ਮਿਲ ਗਏ ਨਹੀਂ ਮਿਲ ਗਏ ਸੋ ਉਹਨੂੰ ਵੀ ਅਸੀਂ ਖਤਮ ਕੀਤਾ ਹੁਣ ਜਿਹੜਾ 1 ਸਾਲ ਦਾ ਇਕੱਠਾ ਟੈਕਸ ਲਿਆ ਕਰਾਂਗੇ ਇਹਦੇ ਨਾਲ ਦੀ ਨਾਲ ਜਿਹੜੇ ਨਵੇਂ ਵਾਹਨ ਲੈਗੇ ਜਿਹੜੇ ਨਵੇਂ ਗੱਡਸ ਵਾਹਨ ਲੈਗੇ ਉਹਨਾਂ ਤੇ ਫੈਸਲਾ ਕੀਤਾ ਗਿਆ ਕਿ ਜੇਕਰ ਉਹ 4 ਸਾਲ ਦਾ 4 ਸਾਲ ਦਾ ਟੈਕਸ ਭਰਉਣਗੇ ਤਾਂ ਉਹਨਾਂ ਨੂੰ ਟੋਟਲ ਟੈਕਸ ਦੇ ਅੰਦਰ 10% ਦੀ 10% ਜਿਹੜਾ ਉਹ ਵੇਵ ਆਫ ਕੀਤਾ ਜਾਊਗਾ ਮਾਫ ਕੀਤਾ ਜਾਊਗਾ ਜੇਕਰ ਉਹ 8 ਸਾਲ ਦਾ 8 ਸਾਲ ਦਾ ਟੈਕਸ ਭਰਉਣਗੇ ਤਾਂ ਉਹਨਾਂ ਨੂੰ 20% ਤਾਂ ਉਹਨਾਂ ਨੂੰ 20% ਮਾਫ ਕੀਤਾ ਜਾਊਗਾ ਇਹਦਾ ਕਾਰਨ ਇਹ ਆ ਕਿ ਬਹੁਤ ਸਾਰੀਆਂ ਗੱਡੀਆਂ ਡਿਫਾਲਟਰ ਹੋ ਜਾਂਦੀਆਂ ਸੀਗੀਆਂ ਆਪਾਂ ਦੇਖਦੇ ਆ ਫਿਰ ਉਹ ਕਿਸੇ ਨਾ ਕਿਤੇ ਤਰੀਕੇ ਦੇ ਅੰਦਰ ਉਹ ਛੋਟੇ ਜਿਹੜੇ ਵਿਚਾਰੇ ਟਰਾਂਸਪੋਰਟਰ ਨੇ ਇਹ ਛੋਟੇ-ਛੋਟੇ ਟਰਾਂਸਪੋਰਟਰ ਨੇ ਉਹ ਕਿਸੇ ਨਾ ਕਿਸੇ ਤਰੀਕੇ ਐਕਸਪਲੋਇਟ ਹੁੰਦੇ ਰਹਿੰਦੇ ਸੀਗੇ ਕਿਤੇ ਨਾ ਕਿਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਕਿਸੇ ਨਾ ਕਿਸੇ ਪਲੇਟਫਾਰਮਾਂ ਤੇ ਹੁੰਦਾ ਸੀਗਾ ਸੋ ਸਰਦਾਰ ਭਗਵੰਤ ਸਿੰਘ ਮਾਹਰ ਜੀ ਨੇ ਇੱਕ ਵੱਡਾ ਫੈਸਲਾ ਕੀਤਾ ਕਿ ਜਿਹੜਾ ਨਵਾਂ ਬਾਈਕ ਲਊਗਾ ਉਹ ਤੋਂ 4 ਸਾਲ ਦਾ ਜੋ ਇਕੱਠਾ ਟੈਕਸ ਭਰੂਗਾ ਤਾਂ ਉਹਨੂੰ 10% ਰਿਲੀਫ ਜੇ 8 ਸਾਲ ਦਾ ਭਰੂਗਾ ਤਾਂ 20% ਰਿਲੀਫ ਸੋ ਇਹਦੇ ਨਾਲ ਕੀ ਹੋਇਆ ਇੱਕ ਤਾਂ ਖੱਜਲ ਖਵਾਰੀ ਖਤਮ ਹੋਊਗੀ ਔਰ ਦੂਜਾ ਖਜ਼ਾਨੇ 'ਚ ਪੈਸੇ ਵੀ ਆਉਣਗੇ ਔਰ ਤੀਜਾ ਜਿਹੜੀ ਡਿਫਾਲਟਰਾਂ ਦੀ ਗਿਣਤੀ ਵਾਧੀ ਸੀ ਉਹ ਖਤਮ ਹੋਊਗੀ ਚੌਥਾ ਜਿਹੜੀ ਉਹਨਾਂ ਦੀ ਮੈਂ ਸਮਝਦਾ ਕਿਤਨਾ ਕਿਤੇ ਲੁੱਟ ਖਸੁੱਟ ਹੁੰਦੀ ਸੀ ਕਿਉਂਕਿ ਟੈਕਸ ਦਾ ਪੰਜਾਬ 'ਚ ਨਹੀਂ ਭਰਿਆ ਮੰਨ ਲਓ ਪੰਜਾਬ ਜੇ ਨਹੀਂ ਵੀ ਚੈੱਕ ਕੀਤਾ ਜੇ ਹਰਿਆਣੇ 'ਚ ਗਿਆਗਾ Rajasthan 'ਚ ਗਿਆਗਾ ਜੇ ਉਹ ਹਿਮਾਚਲ 'ਚ ਗਿਆਗਾ ਦਿੱਲੀ 'ਚ ਗਿਆਗਾ ਤਾਂ ਉਹਨੂੰ ਨਾਨ ਟੈਕਸ ਪੇਮੈਂਟ ਕਰਕੇ ਕਿ ਤੁਸੀਂ ਆਪਦਾ ਭਾਈ ਕੁਆਟਰ ਲਈ ਟੈਕਸ ਪੇ ਨਹੀਂ ਕੀਤਾ ਤਾਂ ਕਿਤਨਾ ਕਿਤੇ ਉਹਨੂੰ ਐਕਸਪਲੋਇਟ ਕੀਤਾ ਜਾਂਦਾ ਸੀ ਕਿਤਨਾ ਕਿਤੇ ਉਦੋਂ ਦੋ ਜਿਹੜੀ ਆ ਵੱਡੀ ਜਿਹਨੂੰ ਆਪਾਂ ਕਹਿ ਦਿੰਨਾ ਕ腐ਸ਼ਨ ਹੁੰਦੀ ਸੀ ਸੋ ਇਹ ਵੱਡਾ ਫੈਸਲਾ ਕੀਤਾਗਾ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਜਿਹੜੇ ਛੋਟੇ ਟਰਾਂਸਪੋਰਟਰ ਨੇ ਉਹਨਾਂ ਨੂੰ ਵੀ ਇੱਕ ਵੱਡੀ ਰਾਹਤ ਜਿਹੜੀ ਆ ਪੰਜਾਬ 'ਚ ਮਿਲੂਗੀ ਇਸੇ ਤਰੀਕੇ ਪੰਜਾਬ ਦੇ ਅੰਦਰ ਬੈਟ ਉੱਪਰ ਬੈਟ ਦੇ ਉੱਤੇ ਪੈਟਰੋਲ ਤੇ ਡੀਜ਼ਲ ਦੇ ਉੱਤੇ ਪੈਟਰੋਲ ਤੇ ਡੀਜ਼ਲ ਦੇ ਉੱਤੇ ਟੈਕਸ ਵਧਾਉਣ ਦਾ ਫੈਸਲਾ ਕੀਤਾ ਪੈਟਰੋਲ ਦੇ ਅੰਦਰ ਪੈਟਰੋਲ ਦੇ ਅੰਦਰ 61 61 ਪੈਸੇ ਪੈਟਰੋਲ ਦੇ ਅੰਦਰ 61 ਪੈਸੇ ਔਰ ਡੀਜ਼ਲ ਦੇ ਅੰਦਰ ਡੀਜ਼ਲ ਦੇ ਅੰਦਰ 90 ਸੌਰੀ 92 99 ਪੈਸੇ ਡੀਜ਼ਲ ਦੇ ਅੰਦਰ 99 ਪੈਸੇ ਔਰ ਪੈਟਰੋਲ ਦੇ ਅੰਦਰ 61 ਪੈਸੇ ਇਹ ਵਧਾਉਣ ਦਾ ਫੈਸਲਾ ਕੀਤਾਗਾ ਤਾਂ ਕਿ ਕਿਉਂਕਿ ਬਹੁਤ ਸਾਰੀਆਂ ਰਾਹਤ ਪੰਜਾਬ ਸਰਕਾਰ ਨੇ ਲੋਕਾਂ ਨੂੰ ਦਿੱਤੀਆਂ ਨੇਗੀਆਂ ਸੋ ਇਹ ਵੀ ਇੱਕ ਵੱਡਾ ਫੈਸਲਾ ਜਿਹੜਾ ਅੱਜ ਹੋਇਆਗਾ ਸੋ ਇਸ ਤੋਂ ਬਿਨਾ ਜਿਹੜੀ ਪਾਵਰ ਕਾਮਪ ਦੇ ਅੰਦਰ ਪੀਐਸਪੀਸੀਐਲ ਦੇ ਅੰਦਰ ਜਿਹੜਾ 7 ਕਿਲੋਵਾਟ ਤੱਕ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਅਸੀਂ ਇੱਕ ਪੰਜਾਬ ਦੇ ਲੋਕਾਂ ਨੂੰ ਵੱਡੀ ਗਰੰਟੀ ਦਿੱਤੀ ਸੀ ਵੱਡੀ ਗਰੰਟੀ ਦਿੱਤੀ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ 300 ਯੂਨਿਟ ਪ੍ਰਤੀ ਮਾ ਹਰੇਕ ਮਹੀਨੇ ਲੋਕਾਂ ਨੂੰ ਮੁਫਤ ਬਿਜਲੀ ਦੇਵਾਂਗੇ ਘਰੇਲੂ ਕਲੈਕਸ਼ਨ ਦੇ ਉੱਤੇ ਇਹ ਫੈਸਲਾ ਇਹ ਸਾਡੀ ਗਰੰਟੀ ਸੀ ਸਾਡੇ ਸੁਪਰੀਮ ਅਰਵਿੰਦ ਕੇਜਰੀਵਾਲ ਜੀ ਦੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦੀ ਇਹ ਬਹੁਤ ਵੱਡਾ ਫੈਸਲਾ ਸੀਗਾ ਕਿ 300 ਯੂਨਿਟ ਜਿਹੜੇ ਨੇਗੇ ਉਹ ਪੰਜਾਬ ਦੇ ਹਰੇਕ ਨਿਵਾਸੀ ਨੂੰ ਬਗੈਰ ਕੋਈ ਵਰਗੀਕਰਨ ਕੀਤੇ ਬਗੈਰ ਕੋਈ ਕੰਡੀਸ਼ਨ ਲਾਏ ਨਹੀਂ ਤਾਂ ਤੁਹਾਨੂੰ ਪਤਾ ਕਿ ਰਾਤਾ ਪ੍ਰਾਣੀਆ ਸਰਕਾਰਾਂ ਵੀ ਦਿੰਦੀਆਂ ਹੁੰਦੀਆਂ ਨੇ ਪਰ ਲੇਕਿਨ ਬਹੁਤ ਸਾਰੇ ਆ ਰਾਈਟਰ ਲਾਅ ਦੇ ਸੀਗੇ ਬਹੁਤ ਸਾਰੀਆਂ ਕੰਡੀਸ਼ਨ ਲਾਉਣ ਦੇ ਸੀਗੇ ਤਾਂ ਕਿ ਕੋਈ ਉਸ ਸਕੀਮ ਦੇ ਅੰਦਰ ਫੁੱਲਫਰੀਲਾ ਕਰੇ ਤਾਂ ਕਿ ਉਸ ਸਕੀਮ ਦਾ ਲਾਭ ਨਾ ਲੈ ਸਕੇ ਪਰ ਲੇਕਿਨ ਸਾਡੀ ਸਰਕਾਰ ਨੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਸਭ ਤੋਂ ਪਹਿਲਾਂ ਫਿਰ ਜਦੋਂ ਸਰਕਾਰ ਬਣੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਤ ਜੀ ਨੇ ਵਿਦਨ 3 ਮੰਥ ਪਹਿਲੇ ਤਿੰਨਾਂ ਮਹੀਨਿਆਂ ਚ ਇੱਕ ਵੱਡਾ ਫੈਸਲਾ ਕਰਕੇ ਲਗਭਗ ਪੰਜਾਬ ਦੇ 90% ਘਰੇਲੂ ਕਨੈਕਸ਼ਨ ਦੇ ਉੱਤੇ ਇੱਕ ਵੱਡੀ ਰਾਹਤ ਦਿੱਤੀ ਕਿ 300 ਯੂਨਿਟ ప్రతి مہینہ ہر ایک گھر ਨੂੰ ਮੁਫਤ بجلی ਮਿਲੇਗੀ। ਸੋ ਦਾਸ ਰਹੇ ਹੋਇਆ ਕਿ ਲਗਭਗ 90% ਲੋਕਾਂ ਨੂੰ ਘਰੇਲੂ بجلی ਦੇ ਬਿੱਲ ਜਿਹੜੇ ਨੇ ਉਹ ਨਹੀਂ ਆਉਂਦੇ ਸੀ, ਜ਼ੀਰੋ ਆਉਂਦੇ ਸੀ, ਖਤਮ ਹੋ ਚੁੱਕੇ ਸੀ। ਪਰ ਲੇਕਿਨ ਇੱਕ ਹੋਰ ਡਬਲ سبسڈی ਇੱਕ ਹੋਰ ਡਬਲ سبسڈی ਜਿਹੜੀ ਪੁਰਾਣੀ ਸਰਕਾਰ ਨੇ ਜਾਰੀ ਕੀਤੀ ਸੀ ਕਿ 7 ਕਿਲੋ ਤੱਕ ਬਾੜ ਦੇ ਜਿਹੜੇ ਸੀਗੇ ਉਹਨਾਂ ਨੂੰ 2.5 ਰੁਪਏ 2.5 ਟੋਟਲ ਜਿਹੜਾ 3 ਰੁਪਏ ਵੜਦੇ ਨੇਗੇ, ਟੈਕਸ ਪਾ ਕੇ 3 ਰੁਪਏ ਵੜਦੇ ਸੀਗੇ, ਉਹ ਵੀ ਪਰਤੀ ਯੂਨਟ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਨੇ ਕੀਤਾ ਸੀਗਾ ਅੱਜ ਜੋ ਅਸੀਂ ਫੈਸਲਾ ਵਾਪਸ ਲਿਆ ਗਿਆ ਪਰ ਲੇਕਿਨ ਮੈਂ ਫੇਰ ਇੱਕ ਵਾਰ ਕਹਿਣਾ ਕਿ 300 ਯੂਨਟ ਪਤੀ ਮਹੀਨਾ ਮੁਫਤ ਬਿਜਲੀ ਪੰਜਾਬ ਦੇ ਹਰੇਕ ਘਰ ਨੂੰ ਜਿਹੜੀ ਆ ਉਹ ਮਿਲਦੀ ਰਹੂਗੀ ਪਰ ਲੇਕਿਨ ਜਿਨ੍ਹਾਂ ਦਾ ਲੋਡ 7 ਕਿਲੋਵਾਟ ਤੱਕ ਆ ਉਹਨਾਂ ਦਾ ਜਿਹੜਾ 3 3 ਰੁਪਏ ਯੂਨਟ ਪ੍ਰਤੀ ਯੂਨਟ ਜਿਹੜਾ ਟੈਕਸ ਸੀਗਾ ਉਹ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਦਾ ਸੀਗਾ ਉਹ ਅਸੀਂ ਵਾਪਸ ਲਿਆ ਗਿਆ ਤੇ ਅੱਜ ਦੇ ਵੱਡੇ ਅਹਿਮ ਫੈਸਲੇ ਅੱਜ ਦੀ ਕੈਬਨਿਟ ਚ ਹੋਏ ਨੇ ਕਿ ਸੋ ਮੈਂ ਸਮਝਦਾ ਸਭ ਤੋਂ ਵੱਡਾ ਫੈਸਲਾ ਇਹ ਆ ਕਿ ਪੰਜਾਬ ਦੇ ਅੰਦਰ ਐਗਰੀਕਲਚਰ ਪਾਲਿਸੀ ਲੈ ਕੇ ਆਉਣਾ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਐਜੂਕੇਸ਼ਨ ਦੀ ਪਾਲਿਸੀ ਲੈ ਕੇ ਆਉਣਾ ਇਹ ਅੱਜ ਅਹਿਮ ਫੈਸਲੇ ਜਿਹੜੇ ਨੇਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਹੋਏ ਨੇ ਜੀਵਾਸਾ ਰਿਪੋਰਟ ਡਿਸੀਜਨਸ ਤੁਹਾਡੇ ਲਈ ਹੈ ਫਿਸਕਲ ਕਨਸੋਲਿਡੇਸ਼ਨ ਕੀ ਤਰਫ ਜਾਣੀ ਕੇ ਲੀਏ ਇਸੇ ਕਿੰਨੀ ਆਪਕੋ ਅਰਨਿੰਗ ਹੋਏਗੀ ਇਨਕਮ ਕਿੰਨੀ ਹੋਏਗੀ किस किस की बात कर रहे हो आप जो विड्रॉ किया है आपने सात किलो वाला और इसका किलो वाले जो हमने बिड्रा करे हैं उससे लगभग पंद्रह सौ करोड़ से लेके अठारह सौ करोड़ रुपए तक का क्योंकि फ्लक्चुएट करता रहता है कभी कम यूज़ हुआ कभी ज़्यादा यूज़ हुआ सो पंद्रह सौ से लेके अठारह सौ करोड़ रुपये हाँ, जो बैट बनाने का फैसला करा है इस पे डीजल पे लगभग हमें आए तीन सौ बानवे करोड़ रुपये तीन सौ पचानवे करोड़ रुपये और जो ये ਪੈਟਰੋਲ ਦਾ ਇਸ ਤੇ 150 ਰੁਪਏ। ਜੀਮਾ ਸਾਹਿਬ, ਜੀਮਾ ਸਾਹਿਬ ਜਿਹੜੀ ਮਹਾਂਦਾਰੀ ਨਾਲ ਬਿੱਲ ਭਰ ਰਹੇ 600 ਯੂਨਟ ਦਾ ਜੀ ਉਹਨਾਂ ਨੂੰ ਟਟਕਾ ਕਿਉਂ ਦਿੱਤਾ ਜਾ ਰਿਹਾ? ਯੂਨਟ ਨਾ ਤਾਂ ਬੀਲਿੰਗ ਉੱਪਰ ਰਹੀ ਹੈ। ਉਹਨਾਂ ਨੂੰ ਤੁਸੀਂ ਦਾਲ ਨਹੀਂ ਨਹੀਂ ਉਹਨਾਂ ਦਾ ਬਹੁਤ ਟਟਕਾ ਨਹੀਂ ਦਿੱਤਾ ਗਿਆ ਬਲਕਿ ਇਹ ਪ੍ਰੇਰਿਤ ਕੀਤਾ ਗਿਆ ਉਹਨਾਂ ਨੂੰ ਕਿ ਤੁਸੀਂ ਸੰਜਮ ਨਾਲ ਬਿਜਲੀ ਵਰਤੋ। ਤੁਸੀਂ ਬਿਜਲੀ ਨੂੰ 600 ਯੂਨਟ ਤੋਂ ਘੱਟ ਬਦਲੋ ਵਰਤੋ। ਕਿਉਂ ਤੁਸੀਂ 650 ਵਰਤਦੇ ਹੋਗੇ? ਜੇ ਤੁਸੀਂ ਆਪਣੇ ਇਕੁਪਮੈਂਟ ਨੂੰ ਘਰ ਦੇ ਅੰਦਰ ਜਲਦੀ ਬੰਦ ਕਰਦੇ ਹੋ ਦਿਨਸ ਬੰਦ ਕਰਦੇ ਹੋ ਏਸੀ ਦਾ ਘੱਟ ਪ੍ਰਯੋਗ ਕਰੋ ਤੁਸੀਂ ਇੰਡਕਸ਼ਨ ਜਿਹੜੇ ਇਲੈਕਟ੍ਰੋਨਿਕ ਗੈਡਜੇਟਸ ਨੇ ਉਹਨਾਂ ਨੂੰ ਘੱਟ ਵਰਤੋਂ ਤਾਂ ਮੈਂ ਸਮਝਦਾ ਉਹਨਾਂ ਦਾ ਉਹ ਵੀ 550 ਚ ਆ ਜਾਣਗੇ ਤਾਂ ਉਹਨਾਂ ਦਾ ਵੱਡਾ ਫਾਇਦਾ ਕਰਨ ਦਾ ਸੀ ਯਤਨ ਕੀਤਾ ਨਾ ਕਿ ਅਸੀਂ ਉਹਨਾਂ ਨੂੰ ਪਨਿਸ਼ ਕੀਤਾ ਬਲਕਿ ਉਹਨਾਂ ਦਾ ਇੱਕ ਵੱਡਾ ਫਾਇਦਾ ਹੋਊਗਾ ਸੋ ਹੁਣ ਮੇਰੀ ਇੱਕ ਨਾ ਫੋਰ ਮੀਟਿੰਗ ਆ ਸੋ ਮੈਨੂੰ ਸੈਂਟ ਜਾਣਾ ਪੈਣਾ ਜਿਆਦਾ ਕਵਾਂਟੀਟੀ ਆਫ ਦਾ ਸੇਲ ਹਲ ਡਾਇਵਰਟ ਹੋ ਜਾਂਦੀ ਹੈ ਜਿਹੜਾ ਕਿ ਇਸ਼ੂ ਹਰ ਵਾਰ ਰਹਿੰਦਾ ਜੀ ਨਹੀਂ ਨਹੀਂ ਬਿਲਕੁਲ ਨਹੀਂ ਹਲੇ ਵੀ ਹਲੇ ਵੀ ਹਲੇ ਵੀ ਜਿਹੜੇ ਸਾਡੇ ਰੇਟ ਨੇਗੇ ਉਹ ਹਿਮਾਚਲ ਤੋਂ ਰਾਜਸਥਾਨ ਤੋਂ ਹਰਿਆਣੇ ਤੋਂ ਰਾਜਸਥਾਨ ਦਾ ਰੇਟ ਹੀ ਬਹੁਤ ਜ਼ਿਆਦਾ ਤੁਸੀਂ ਚੈੱਕ ਕਰ ਲਿਓ ਉਹਨਾਂ ਦਾ ਰੇਟਾਂ ਨਾਲ ਹਲੇ ਵੀ ਜਿਹੜੇ ਡੇਟ ਨੇ ਬਹੁਤ ਥੱਲੇ ਲੱਗੇ ਐਕਸੈਪਟੈਂਡ ਜੀ ਠੀਕ ਇੱਕ ਕਿਮਾ ਸਰ ਇੱਕ ਲੈਂਕ ਯੂ ਓਕੇ ਨੇ ਇੱਕ ਸਵਾਲ ਦਿੱਤਿਆ ਕਿ ਪੰਜਾਬ ਸਰਕਾਰ ਨੇ 3700 ਕਰੋੜ ਦਾ ਹਿਸਾਬ ਤਾਂ ਵੀ ਨਹੀਂ ਭੇਜਿਆ ਸੈਂਟਰ ਨੂੰ ਯੂਸੀ ਨਹੀਂ ਭੇਜੀ ਜੋ 370 ਕਰੋੜ ਕਿੱਧਰ ਐ ਨਾ ਤਾਂ ਸੈਂਟਰ ਨੂੰ ਪਤਾ ਨਾ ਕੈਗ ਨੂੰ ਪਤਾ ਨਾ ਪੰਜਾਬ ਦੇ ਜਿਹੜੇ ਜਿਹੜੇ ਵੀ ਉਹ ਕੈਗ ਦੀ ਰਿਪੋਰਟ ਆ ਉਹਦੇ ਤੇ ਜਿੱਥੇ ਵੀ ਕਿਤੇ ਕੋਈ ਨੁਕਸ ਹੋਊਗਾ ਉਹ ਸਬੰਧਤ ਅਧਿਕਾਰੀਆਂ ਨੂੰ ਜਿਹੜਾ ਆਰਡਰ ਜਾਰੀ ਕਰ ਦਿੱਤੇ ਗਏ ਨੇ ਬੜੀ ਜਲਦੀ ਜਿਹੜੇ ਵਰਤੋਂ ਸਰਟੀਫਿਕੇਟ ਨੇ ਜੁਡੀਸੀ ਲਈ ਉਹ ਪਹੁੰਚ ਜਾਣਗੇ